ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੋਂ ਦੇ ਇੱਕ ਨੌਜਵਾਨ ਦੀ ਬਹਿਰੀਨ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਤੁਹਾਨੂੰ ਫਿਰੋਜ਼ਪੁਰ ਤੋਂ ਦੇ ਰਹੇ ਹਾਂ ਕਿ ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਬਹਿਰੀਨ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਆ। ਰੋਜੀ ਰੋ.ਟੀ ਲਈ ਨੌਜਵਾਨ ਜਿਹੜਾ ਉਹ ਵਿਦੇਸ਼ ਗਿਆ ਸੀਗਾ, ਤਾਂ ਉੱਥੇ ਸੜਕ ਹਾਦਸੇ ਦੌਰਾਨ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ ਆ। ਤਾਂ ਘਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਉਸ ਨੌਜਵਾਨ ਦੇ ਘਰ ਦੀਆਂ ਹਨ। ਮਨਜੀਤ ਸਿੰਘ ਉਸ ਦਾ ਨਾਮ ਹੈ। ਤਾਂ ਛੇ ਸਾਲ ਪਹਿਲਾਂ ਬਹਿਰੀਨ ਗਿਆ ਸੀਗਾ ਰੋਜੀ ਰੋ.ਟੀ ਲਈ ਤੇ ਕੱਲ ਸੜਕ ਹਾਦਸੇ ਦੌਰਾਨ ਉਸ ਦੀ ਮੌਤ ਜਿਹੜੀ ਹੈ ਉਹ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਮਨਜੀਤ ਸਿੰਘ ਆਪਣੇ ਪਿੱਛੇ ਇੱਕ ਬੇਟੀ ਅਤੇ ਇੱਕ ਬੇਟੇ ਨੂੰ ਛੱਡ ਗਿਆ। ਛੋਟੇ ਛੋਟੇ ਬੱਚੇ ਆ, ਮਾਸੂਮ ਬੱਚੇ ਆ, ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਪਰਿਵਾਰ ਵੱਲੋਂ ਅ, ਮੰਗ ਕੀਤੀ ਜਾ ਰਹੀ ਆ ਕਿ ਉਸ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਵਾਪਸ ਪੰਜਾਬ ਲਿਆਂਦੀ ਜਾਵੇ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰ ਦਾ ਅਤੇ ਪਿੰਡ ਵਾਸੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਭਾਜੀ, ਕੀ ਗੱਲ ਹੋਈ ਹੈ ਜਿਹੜੀ ਕੱਲ ਬਹਿਰੀਨ ਦੇ ਵਿੱਚ ਜਿਹੜਾ ਸੜਕ ਹਾਦਸੇ ਦੌਰਾਨ ਜਿਹੜੇ ਤੁਹਾਡੇ ਪਿੰਡ ਦੀ ਡੈਥ ਹੋ ਗਈ, ਉਹਦਾ ਕਾਰਨ ਕੀ ਹੈ?
ਵੀਰ ਜੀ, ਕੰਮ ਤੇ ਜਾ ਰਹੇ ਸੀ, ਰੋਡ ਐਕਸੀਡੈਂਟ ਹੋ ਗਿਆ ਹੈ। ਗੱਡੀ ਤੇ ਆਏ ਆ, ਵੈਸੇ ਗੱਡੀ ਉਹਨੇ ਰੋ ਰੋਡ ਦੇ ਆਊਟ ਸਾਈਡ ਤਾਰਤਾ, ਰੋਡ ਕ੍ਰਾਸ ਕਰਨ ਲੱਗਿਆ, ਸਪੀਡ ਤੇ ਗੱਡੀ ਆਈ ਹੈ, ਉਹਨਾਂ ਨੂੰ ਦਰੜ ਕੇ ਗੱਡੀ ਅੱਗੇ ਲੰਘ ਗਈ, ਮੌਕੇ ਤੇ ਮੌਤ ਹੋ ਗਈ।
ਤੇ ਕਿੰਨੇ ਚਿਰ ਤੋਂ ਇਹ ਕੰਪਨੀ ਵਿੱਚ ਕੰਮ ਕਰਦੇ ਸੀ, ਕੀ ਕਰਦੇ ਸੀ?
ਹਾਂਜੀ, ਕੰਪਨੀ 'ਚ ਕੰਮ ਕਰਦੇ ਸੀ। ਵੀਜ਼ਾ ਹੈਗਾ ਸੀ, ਅ- ਆਜ਼ਾਦ ਵੀਜ਼ਾ ਸੀ ਤੇ ਕੰਮ ਤੇ ਗਏ ਆ ਦਿਨੇ, ਬਾਕੀ ਪਹੁੰਚੇ ਨਹੀਂ ਗਏ।
ਕਿੰਨਾ ਕੁ ਚਿਰ ਹੋ ਗਿਆ ਸੀ ਵੀਰ ਨੂੰ ਬਾਹਰ ਗਿਆ ਨੂੰ?
ਬਾਹਰ ਚਾਰ ਸਾਲ ਅੱਗੇ ਲਾਏ ਸੀ, ਵਿੱਚੋਂ ਇੱਕ ਮਹੀਨੇ ਦੀ ਛੁੱਟੀ ਆਏ ਆ, ਹੁਣ ਡੇਢ ਸਾਲ ਹੋ ਗਿਆ ਸੀ ਗਏ ਨੂੰ ਤੇ ਡੇਢ ਸਾਲ ਬਾਅਦ।
ਇਹ ਕਿਹੜੇ ਮੁਲਕ ਦੇ ਵਿੱਚ ਵੀਰ ਗਿਆ ਨੇ?
ਇਹ ਬਹਿਰੀਨ ਚ ਗਏ ਸੀ। ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ ਜਿਹੜਾ ਬਾਹਰ ਫੋਰਨ?
ਫੋਰਨ ਚ ਛੇ ਸਾਢੇ ਪੰਜ ਸਾਲ ਹੋ ਗਏ ਆ। ਹਾਂਜੀ।
ਕੀ ਕਾਰਨ ਹੋਇਆ ਜਿਹੜਾ ਜਿਹੜਾ ਸੜਕ ਹਾਦਸਾ ਹੋਇਆ ਵਾ? ਸੜਕ ਹਾਦਸੇ ਦੌਰਾਨ ਜਿਹੜੀ ਗੱਡੀ ਉਹਨਾਂ ਨੂੰ ਲੈ ਕੇ ਜਾਂਦੀ ਆ ਕੰਪਨੀ ਵਿੱਚ ਲਾ ਕੇ ਆਉਂਦੀ ਹੈ, ਕੀ ਕਾਰਨ ਸੜਕ ਤੇ ਉਤਾਰਤਾ ਗਿਆ, ਕਿਵੇਂ ਹਾਦਸਾ ਵਾਪਰਿਆ ਜੀ?
ਇਹ ਵੀਰ ਜੀ, ਗੱਡੀ ਨਾ ਅੱਗੇ ਆਉਂਦੀ ਸੀ ਹੋਰ ਗੱਡੀ, ਉਹ ਉੱਥੇ ਕੰਮ ਤੇ ਛੱਡ ਕੇ ਆਉਂਦੀ ਸੀ ਗੱਡੀ। ਇਹ ਗੱਡੀ ਅੱਜ ਬਦਲ ਕੇ ਆਈ ਆ, ਇਹਨੇ ਗੱਡੀ ਨੇ ਰੋਡ ਤੇ ਉਹਨੂੰ ਉਤਾਰ ਦਿੱਤਾ ਹੈ। ਡਰਾਈਵਰ ਕਹਿੰਦਾ ਤੂੰ ਇੱਥੋਂ ਤੁਰ ਕੇ ਚਲੇ ਜਾ, ਤੇ ਉਹ ਬਾਈ ਤੁਰ ਕੇ ਉੱਥੋਂ ਗੱਡੀ ਤੋਂ ਉਤਰ ਗਿਆ ਏ, ਉੱਥੋਂ ਰੋਡ ਕ੍ਰਾਸ ਕਰਨ ਲੱਗਾ ਤੇ ਉਹ ਗੱਡੀ ਤੇਜ਼ ਰਫ਼ਤਾਰ ਨਾਲ ਆਈ ਹੈ ਤਾਂ ਇਹਨਾਂ ਨੂੰ ਦਰੜ ਕੇ ਚਲੇ ਗਈ।
ਇਹ
ਕਿਵੇਂ ਤੁਹਾਨੂੰ ਜਿਹੜੇ ਹਾਦਸੇ ਦਾ ਪਤਾ ਲੱਗਾ, ਕਿਹਨੂੰ ਦੱਸਿਆ ਵੀ ਇਸ ਤਰ੍ਹਾਂ ਹਾਦਸਾ ਵਾਪਰ ਗਿਆ?
ਉੱਥੇ ਨਾਲ ਮੁੰਡੇ ਸੀ, ਉਹਨਾਂ ਸੁਬਾਹ ਕਾਲ ਕੀਤੀ ਹੈ, ਉਹਨਾਂ ਦੱਸਿਆ ਫੋਨ ਲਾ ਕੇ ਨਾ ਆਹ ਗੱਲ ਬਣ ਗਈ ਹੈ।
ਤੇ ਵੀਰ ਦਾ ਨਾਂ ਕੀ ਹੈ ਜੀ ਤੇ ਉਹਨਾਂ ਦੇ ਮਤਲਬ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗੇ?
ਵੀਰ ਦਾ ਨਾਮ ਮਨਜੀਤ ਸਿੰਘ ਆ ਤੇ ਦੋ ਬੱਚੇ ਆ, ਇੱਕ ਬੇਟੀ ਆ, ਇੱਕ ਲੜਕਾ। ਹਾਂਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ, ਹਾਂ, ਮੈਂ ਬ੍ਰਦਰ ਆ ਉਹਨਾਂ ਦਾ ਛੋਟਾ, ਇੱਕ ਸਾਡੇ ਸਿਸਟਰ ਮੈਰਿਜ ਹੋਈ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਵੀ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਕਿ ਐਡੇ ਵੀ ਅਸੀਂ ਨਹੀਂ ਗੇ ਪਹੁੰਚ ਵਾਲੇ ਬੰਦੇ ਹੈਗੇ, ਸਾਨੂੰ ਕੋਈ ਸਰਕਾਰ ਤੋਂ ਮਦਦ ਮਿਲੇ, ਸਹਾਇਤਾ ਸਾਡੀ ਕੋਈ ਸਰਕਾਰ ਵੀ ਕਰੇ, ਸਾਨੂੰ ਕੋਈ ਮੁਆਵਜ਼ਾ ਮਿਲੇ, ਸਾਨੂੰ ਇਨਸਾਫ ਮਿਲੇ। ਬਾਕੀ ਜੋ ਵੀ ਗੱਡੀ ਵਾਲੇ ਨੇ ਗਲਤ ਕੀਤਾ ਹੈ, ਰੋਡ 'ਤੇ ਉਹਨੂੰ ਉਤਾਰ ਦਿੱਤਾ। ਬਾਕੀ
ਉਹ ਗੱਡੀ ਵਾਲਾ ਮਤਲਬ ਪੁਲਿਸ ਨੇ ਅਰੈਸਟ ਕਰ ਲਿਆ ਕਿ ਨਹੀਂ?
ਹਾਂਜੀ, ਗੱਡੀ ਵਾਲਾ ਪੁਲਿਸ ਨੇ ਅਰੈਸਟ ਕਰ ਲਿਆ। ਹਾਂਜੀ।
ਤੇ ਵੀਰ ਦੀ ਲਾਸ਼ ਬਣਾਉਣ ਵਾਸਤੇ ਸਰਕਾਰ ਤੋਂ ਕੀ ਅਹ, ਸੰਸਥਾਵਾਂ ਤੋਂ ਮੰਗ ਕਰਦੇ ਹੋ?
ਸੰਸਥਾਵਾਂ, ਉੱਥੇ ਸੰਸਥਾ ਬਣੀ ਹੈ, ਉਹ ਆਂਦੇ ਆ ਵੀ ਲਾਸ਼ ਤੁਹਾਡੀ ਭੇਜ ਦਿੰਦੇ ਆ। ਹੁਣ ਵੇਖੋ, ਹੁਣ ਅੱਜ ਪਤਾ ਲੱਗੂਗਾ, ਉਹ ਡਾਕੂਮੈਂਟ ਮੰਗਦੇ ਪਏ, ਅੱਜ ਪਤਾ ਲੱਗੂ ਕਲੀਅਰ ਸ਼ਾਮ ਨੂੰ ਕੀ ਆਂਦੇ ਆ।
ਮਤਲਬ ਜਿਹੜੇ ਆਪਣਾ ਬਾ ਬਹਿਰੀਨ ਦੇ ਵਿੱਚ ਬੇਟੇ ਦੀ ਡੈਥ ਹੋਈ, ਉਹ ਤੁਹਾਡਾ ਕੀ ਲੱਗਦਾ ਸੀਗਾ ਤੇ ਕਿੰਨੇ ਚਿਰ
ਮੇਰਾ ਬੇਟਾ ਹੈ ਜੀ, ਬੇਟਾ ਹੈ ਮੇਰਾ।
ਕਿੰਨੇ ਚਿਰ ਤੋਂ ਗਿਆ ਸੀ ਉਦੋਂ?
ਉਹਨੂੰ ਸਾਢੇ ਕੁ ਪੰਜ ਸਾਲ ਹੋ ਗਏ ਨੇ ਜੀ। ਇੱਕ ਵਾਰ ਛੁੱਟੀ ਆਇਆ ਮਹੀਨਾ ਮਹੀਨਾ ਅਗਲਾ ਆ ਕੇ ਚਲਾ ਗਿਆ, ਦੂਰੀ ਵਾਰ ਫਿਰ ਗਿਆ ਹੈ। ਮੁੜ ਕੇ ਆਹ ਗੱਲ ਬਣ ਗਈ ਹੈ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਉਮਰ ਹੈਗੀ ਸੀ ਚਾਲੀ ਕੁ ਸਾਲ ਤੋਂ ਥੱਲੇ ਹੀ ਸੀ, ਘੱਟ ਹੀ ਚਾਲੀ ਤੋਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਹਾਂ, ਮਦਦ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।